ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋ। ਜਿਵੇਂ ਕਿ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ ਤੁਸੀਂ ਕਿ ਆਪਾਂ ਗੱਲ ਕਰਨੀ ਆ ਪੰਜਾਬ ਦੇ ਕਾਲਜਾਂ ਦੀ ਭਰਤੀ ਜਿਹੜੀ ਆਈ ਹੈ। ਕਾਹਦੇ ਪੋਸਟ ਆਈਆਂ? ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟ ਆਈਆਂ ਨੇ ਜੀ। ਏਜ ਲਿਮਟ ਕਿੰਨੀ ਹੈ? ਕੋਈ ਨਹੀਂ। ਸੈਲਰੀ ਕਿੰਨੀ ਹੈ? 20,000 ਪਲੱਸ ਹੈ ਜੀ, ਠੀਕ ਹੈ। ਉਮਰ ਹੱਦ, ਯੋਗਤਾ, ਅਪਲਾਈ ਕਰਨ ਦਾ ਤਰੀਕਾ, ਸਭ ਕੁਝ ਤੁਹਾਨੂੰ ਦੱਸਾਂਗੇ। ਸਾਡੀ ਵੀਡੀਓ ਨੂੰ ਲਾਸਟ ਤੱਕ ਦੇਖੋ। ਤੁਹਾਨੂੰ ਅਸੀਂ ਦਿਖਾਉਣੇ ਆ ਜੀ ਪਹਿਲਾ ਨੋਟੀਫਿਕੇਸ਼ਨ, ਠੀਕ ਹੈ ਜੀ। ਇਹਨਾਂ ਦਾ ਪਹਿਲਾ ਨੋਟੀਫਿਕੇਸ਼ਨ ਹੈ SS College of Education, Bhikhi, Mansa, ਠੀਕ ਹੈ ਜੀ। ਐਜੂਕੇਸ਼ਨ ਕਾਲਜ ਹੈ, ਕਿੱਥੇ ਜੀ? ਭਿੱਖੀ ਹੈ, ਮਾਨਸਾ ਦੇ ਕੋਲੇ ਜੀ ਇਹ, ਠੀਕ ਹੈ। ਪਹਿਲੀ ਪੋਸਟ ਹੈ ਅਸਿਸਟੈਂਟ ਪ੍ਰੋਫੈਸਰ ਦੀ ਐਜੂਕੇਸ਼ਨ ਦੀ। ਕਿੰਨੀ ਪੋਸਟ ਹੈ ਜੀ? ਇੱਕ। ਦੋ ਪੋਸਟ ਆਈਆਂ ਨੇ ਸਰ ਅੰਗਰੇਜ਼ੀ ਦੀਆਂ, ਪੰਜਾਬੀ ਦੀ ਵੀ ਇੱਕ ਪੋਸਟ ਹੈ, ਸਾਇੰਸ ਦੀ ਦੋ ਪੋਸਟਾਂ ਨੇ, ਗਿਣਤ ਦੀ ਇੱਕ ਪੋਸਟ ਹੈ ਜੀ, ਰਾਜਨੀਤਿਕ ਸ਼ਾਸਤਰ ਦੀ ਇੱਕ ਪੋਸਟ ਹੈ ਤੇ ਹੈਗੀ ਹੈ ਕਮਰਸ ਦੀ ਇੱਕ ਪੋਸਟ, ਸਰੀਰਕ ਸਿੱਖਿਆ ਦੀ ਵੀ ਇੱਕ ਪੋਸਟ ਹੈ ਜੀ, ਠੀਕ ਹੈ। ਇਤਿਹਾਸ ਦੀ ਇੱਕ ਪੋਸਟ ਹੈ। ਯੋਗਤਾ ਤੇ ਤਨਖਾਹ ਜਿਹੜੀ ਹੈਗੀ, ਤੁਹਾਨੂੰ ਮੈਂ ਦੱਸ ਹੀ ਚੁੱਕਿਆ ਹੈਗਾ ਜੀ, ਠੀਕ ਹੈ। ਤਨਖਾਹ ਬਾਰੇ ਤੁਹਾਨੂੰ ਮੈਂ ਚਾਨਣਾ ਪਾ ਹੀ ਚੁੱਕਿਆ ਹੈਗਾ। ਇਹਨਾਂ ਨੇ ਕਿਹਾ ਜੀ ਜਿਹੜੀ ਯੋਗਤਾ ਤੇ ਯੂਨੀਵਰਸਿਟੀ ਪਟਿਆਲਾ ਦੇ ਨਿਯਮ ਅਨੁਸਾਰ ਦਿੱਤੀ ਜਾਵੇਗੀ, ਠੀਕ ਹੈ। ਇਸ ਨਿਯਮ ਤੁਹਾਨੂੰ ਦੱਸ ਦਿੱਤਾ ਕਿ 20,000 ਪਲੱਸ ਦੇਣੀ ਹੈ, ਠੀਕ ਹੈ ਜੀ। ਤੇ ਹੁਣ ਆਉਣੇ ਨੇ ਕੁਆਲੀਫਿਕੇਸ਼ਨ। ਹਰ ਬੰਦੇ ਦੇ ਕੋਲੇ, ਕੋਈ ਵੀ ਬੰਦਾ ਜਿਹਦੇ ਕੋਲੇ ਜੀ ਐਮਏ ਹੈ ਜਿਹੜੀ ਹੋਣੀ ਚਾਹੀਦੀ ਹੈ ਜੀ। ਇਹਨਾਂ ਨੇ ਲਿਖਿਆ ਐਜੂਕੇਸ਼ਨ ਦੀ, ਠੀਕ ਹੈ ਜੀ, ਐਜੂਕੇਸ਼ਨ ਦੀ ਐਮਏ ਹੋਣੀ ਚਾਹੀਦੀ ਹੈ, ਉਹ ਅਪਲਾਈ ਕਰ ਸਕਦਾ, ਠੀਕ ਹੈ। ਜਾਂ ਬੰਦੇ ਕੋਲੇ ਐਮਐਡ ਹੋਵੇ, ਠੀਕ ਹੈ, ਜਾਂ ਬੰਦੇ ਯੋਗਤਾ ਬੀਐਡ ਹੋਵੇ, ਬੀਐਡ, ਐਮਐਡ ਜਾਂ ਐਮਏ ਐਜੂਕੇਸ਼ਨ, ਠੀਕ ਹੈ ਜੀ। ਤੇ ਜਿਹੜੀ ਪ੍ਰੈਫਰੈਂਸ ਦੀ ਗੱਲ, ਹੁਣ ਤੁਹਾਨੂੰ ਪ੍ਰੈਫਰੈਂਸ ਦੀ ਗੱਲ ਵੀ ਦੱਸ ਦਿੰਦਾ, ਜਿਹੜੇ ਬੰਦੇ ਦੇ ਕੋਲੇ ਪੀਐਚਡੀ ਹੋਊਗੀ, ਠੀਕ ਹੈ ਜੀ, ਜਾਂ ਯੂਜੀਸੀ ਨੈਟ ਹੋਊਗਾ, ਠੀਕ ਹੈ, ਉਹਨੂੰ ਇਹ ਪ੍ਰੈਫਰੈਂਸ ਦੇਣਗੇ, ਠੀਕ ਹੈ, ਹਾਇਰ ਕੁਆਲੀਫਿਕੇਸ਼ਨ ਨੂੰ। ਤੇ ਸੈਕਿੰਡ ਗੱਲ, ਜਿਹਦੇ ਕੋਲੇ ਵੱਧ ਐਕਸਪੀਰੀਅੰਸ ਹੋਊਗਾ, ਉਹਨੂੰ ਵੀ ਪ੍ਰੈਫਰ ਦੇਣਗੇ, ਠੀਕ ਹੈ ਜੀ ਇਹ। ਤੇ ਹੁਣ ਆਪਾਂ ਇਹ ਅਪਲਾਈ ਕਿਵੇਂ ਕਰਨਾ ਵਾ? ਜਿਹੜਾ ਅਪਲਾਈ ਕਰਨਾ, ਅੱਜ ਇਹ ਨਿਊ ਅਪਡੇਟ ਹੈ ਜੀ ਅੱਜ ਦਾ, ਠੀਕ ਹੈ। ਤੇ ਇਹ ਅੱਜ ਤੋਂ ਲੈ ਕੇ 15 ਦਿਨਾਂ ਦੇ ਵਿੱਚ ਵਿੱਚ ਈਮੇਲ ਕਰਨੀ ਹੈ ਤੁਸੀਂ ਜੀ। ਆਹ ਹੈਗੀ ਹੈ ਕਾਲਜ ਦੀ ਸਾਈਟ, ਪਹਿਲਾਂ ਇਹ 'ਤੇ ਕਰਨੀ ਹੈ ਜੀ, ਦੂਜੇ ਨੰਬਰ 'ਤੇ ਕਰਨੀ ਹੈ ਡੀਨ ਨੂੰ। ਆਪਾਂ ਮੇਲ ਹੀ ਕਰ ਦੇਣੀ ਆਪਣਾ ਸੀਵੀ ਸਿੱਧਾ ਜੀ, ਆਪਣਾ ਸੀਵੀ ਮਤਲਬ ਰਿਜ਼ਿਊਮ, ਠੀਕ ਹੈ ਜੀ, ਤੇ ਆਪਣੇ ਸਾਰੇ ਡਾਕੂਮੈਂਟ ਜਿੰਨੇ ਵੀ ਹੈਗੇ ਨੇ, ਇੱਕ ਆਪਾਂ ਫਾਈਲ ਬਣਾਉਣੀ ਹੈ, ਠੀਕ ਹੈ ਜੀ। ਇਹਨਾਂ ਦੀ ਇੱਕ ਤਾਂ ਸਕੂਲ ਦੀ ਸਾਈਟ ਹੈ ਐਸਐਸ ਤੇ, ਠੀਕ ਹੈ, ਤੇ ਉਧਰ ਡੀਨ ਦੀ ਸਾਈਟ ਹੈ, ਉਹ ਹੋ ਗਿਆ ਜੀ, ਤੇ ਭੇਜਣੀ ਹੈ, ਠੀਕ ਹੈ ਜੀ, ਅਪਲਾਈ ਕਰਨ ਲਈ। ਉਸ ਤੋਂ ਬਾਅਦ ਜਿਹੜੀ ਤੁਹਾਨੂੰ ਆਹ ਥੱਲੇ ਦਿਖ ਰਿਹਾ ਜੀ, ਇਹ ਹੈਗਾ ਕਾਲਜ ਦਾ ਪੋਰਟਲ। ਇਹ 'ਤੇ ਜਾ ਕੇ ਤੁਸੀਂ ਜਿਹੜੀ ਪੋਸਟ ਭਰਨੀ ਹੈ, ਤੁਹਾਡੇ ਜਿਹੜੀ ਪੋਸਟ ਬਣਦੀ ਹੈ, ਪੰਜਾਬੀ ਦੀ ਬਣਦੀ ਹੋਵੇ, ਚਾਹੇ ਸਾਇੰਸ ਦੀ, ਚਾਹੇ ਅੰਗਰੇਜ਼ੀ ਦੀ, ਕੋਈ ਬਣਦੀ ਹੋਵੇ, ਐਨੀਥਿੰਗ ਜਿਹੜੇ ਮੈਂ ਦੱਸਿਆ ਨੇ, ਉਹ ਜਾ ਕੇ ਤੁਸੀਂ ਇਹ 'ਤੇ ਅਪਲਾਈ ਕਰ ਦੇਣਾ ਵਾ। ਇਹ ਤਿੰਨੇ ਸਟੈਪ ਕਰਨੇ ਲਾਜ਼ਮੀ ਹੈ, ਠੀਕ ਹੈ। ਜੇ ਕਿਸੇ ਨੇ, ਮੇਰੇ ਭਰਾ ਨੇ ਜਾਂ ਭੈਣ ਨੇ ਹੋਰ ਜਾਣਕਾਰੀ ਲੈਣੀ ਹੈ, ਤਾਂ ਥੱਲੇ ਦੋ ਨੰਬਰ ਦਿੱਤੇ ਹੋਏ ਨੇ, ਤੁਸੀਂ ਇਹਨਾਂ 'ਤੇ ਵੀ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਤੁਹਾਡੇ ਇਹ ਫੋਨ ਨਹੀਂ ਚੱਕਦੇ, ਠੀਕ ਹੈ, ਜਾਂ ਕੋਈ ਥੰਬਨੇਲ ਆਪਣਾ, ਸੋਰੀ, ਸਾਈਟ ਬਾਰੇ ਕੁਝ ਪਤਾ ਕਰਨਾ, ਤਿੰਨੇ ਸਾਈਟਾਂ ਨੇ, ਉਹਦੇ ਪੁੱਛਣਾ ਹੈ, ਜਾਂ ਫਾਰਮ ਕਿਵੇਂ ਭਰੇ ਉਹਦੇ ਪੁੱਛਣਾ, ਤੇ ਆਪਣਾ ਨੰਬਰ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਸਾਨੂੰ ਇਹ ਤੇ ਵੀ ਕੰਟੈਕਟ ਕਰ ਸਕਦੇ ਹੋ, 86994 92431। ਤੁਸੀਂ ਮੈਨੂੰ ਇਸ ਤੇ ਵੀ ਕੰਟੈਕਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਨਾ ਜੀ? ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ ਕਿ ਕੋਈ ਕਿਵੇਂ ਭਰਨਾ ਫਾਰਮ, ਕਿਵੇਂ ਨਹੀਂ ਭਰਨਾ, ਤੁਹਾਨੂੰ ਡੀਪਲੀ ਦੱਸਿਆ ਜਾਊਗਾ, ਤੁਹਾਨੂੰ proper proper A to Z knowledge ਦਿੱਤੀ ਜਾਊਗੀ। ਆਹ ਆ ਗਿਆ ਆਪਣੇ ਕੋਲੇ ਦੂਜਾ, ਆਹ ਸੀਗਾ ਆਪਣੇ ਐਸਐਸ ਕਾਲਜ ਦਾ। ਇਹ ਆਪਣੇ ਭਿੱਖੀ ਇੱਕ ਪੋਸਟਾਂ ਹੋਰ ਆਈਆਂ ਨੇ, ਭਗਵਤੀ ਕਾਲਜ ਆਫ ਐਜੂਕੇਸ਼ਨ, ਭਿੱਖੀ, ਮਾਨਸਾ, ਠੀਕ ਹੈ ਜੀ। ਇਹਨਾਂ ਨੇ ਕਿਹਾ ਜਿਹੜੇ ਅਰਜ਼ੀਆਂ ਮੰਗੀਆਂ ਨੇ, ਇੱਕ ਪੋਸਟ ਮੰਗੀ ਹੈ ਪ੍ਰਿੰਸੀਪਲ ਦੀ, ਇੱਕ ਪੋਸਟ ਹੈ ਅਸਿਸਟੈਂਟ ਪ੍ਰੋਫੈਸਰ ਐਜੂਕੇਸ਼ਨ ਦੇ ਤਿੰਨ ਪੋਸਟਾਂ ਨੇ। ਇੱਥੇ ਅੰਗਰੇਜ਼ੀ ਦੀ ਇੱਕ ਪੋਸਟ ਹੈ, ਪੰਜਾਬੀ ਦੀਆਂ ਦੋ, ਹਿੰਦੀ ਦੀ ਇੱਕ, ਸਾਇੰਸ ਦੀ ਇੱਕ, ਗਿਣਤ ਦੀ ਇੱਕ, ਰਾਜਨੀਤਿਕ ਸ਼ਾਸਤਰ ਦੀ ਇੱਕ, ਕਮਰਸ ਦੀ ਇੱਕ, ਇਤਿਹਾਸ ਦੀ ਇੱਕ, ਠੀਕ ਹੈ ਜੀ। ਯੋਗਤਾ ਤਨਖਾਹ ਤੁਹਾਨੂੰ ਦੱਸਿਆ ਹੀ ਸੀਗਾ ਕਿ 20 ਪਲੱਸ ਦੇਣਗੇ, ਠੀਕ ਹੈ ਜੀ। ਕਿੰਨੀ ਦੇਣਗੇ 20 ਪਲੱਸ? 21 ਦੇਣ, 22 ਦੇਣ, ਕਿਵੇਂ ਮਰਜ਼ੀ ਦੇਣ, ਬਾਕੀ ਮੌਕੇ ਤੇ ਇੰਟਰਵਿਊ ਤੇ ਹੀ ਗੱਲ ਹੋਊਗੀ ਕਿੰਨੀ ਦੇਣੀ। 20 ਪਲੱਸ ਦੇਣਗੇ, ਉਹ ਮੈਨੂੰ ਕਨਫਰਮ ਹੈ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਦੀ ਕੁਆਲੀਫਿਕੇਸ਼ਨ ਹੈ, ਸੇਮ ਹੀ ਕੁਆਲੀਫਿਕੇਸ਼ਨ ਹੈ, ਐਮਏ ਐਜੂਕੇਸ਼ਨਲ ਹੋਵੇ, ਐਮਐਡ ਹੋਵੇ ਤੇ ਬੀਐਡ ਹੋਵੇ, ਠੀਕ ਹੈ ਜੀ। ਯੂਜੀਸੀ ਨੈਟ ਜਾਂ ਪੀਐਚਡੀ ਵਾਲੇ ਜਿਹੜੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਪਹਿਲ ਦਿੱਤੀ ਜਾਊਗੀ। ਅੱਜ ਇਹ ਵੀ ਅੱਜ ਦਾ ਨੋਟੀਫਿਕੇਸ਼ਨ ਹੈ ਜੀ। ਇਹ ਤਾਂ ਅੱਜ ਤੋਂ ਲੈ ਕੇ 15 ਦਿਨ ਦੇ ਅੰਦਰ ਅੰਦਰ ਤੁਸੀਂ ਇਹਨੇ ਭਗਵਤੀ ਲੈਬ ਵਾਲਿਆਂ ਦੀ ਮੇਲ ਹੈ, ਠੀਕ ਹੈ ਜੀ, ਇਹ ਤੇ ਮੇਲ ਕਰਨੀ ਹੈ। ਪਹਿਲਾਂ ਤਾਂ ਆਹ ਮੇਲ ਆਈਡੀ ਪਈ, ਉਹ ਤੇ ਮੇਲ ਕਰਨੀ ਹੈ। ਸੈਕਿੰਡ ਡੀਨ ਨੂੰ ਮੇਲ ਕਰਨੀ ਹੈ। ਥਰਡ ਇਹਨਾਂ ਦਾ ਉਹੀ ਸੇਮ ਪ੍ਰੋਸੈਸ ਜੀ, ਪੋਰਟਲ ਇਹਨਾਂ ਦਾ ਪਿਆ ਹੈਗਾ, ਉਹ ਤੇ ਆ ਕੇ ਤੁਸੀਂ ਅਪਲਾਈ ਕਰਨਾ ਵਾ। ਜੇ ਕਿਸੇ ਨੇ ਹੋਰ ਕੋਈ ਨੌਲੇਜ ਲੈਣੀ ਹੈ, ਆ ਇਹਨਾਂ ਦੇ ਦੋ ਨੰਬਰ ਜੋ ਕਿ ਹੇਠਾਂ ਮੈਂ ਮੈਂਸ਼ਨ ਕਰ ਰੱਖੇ ਨੇ ਉਸ ਤੇ, ਨਹੀਂ ਤਾਂ ਆਪਣਾ ਨੰਬਰ ਤੁਹਾਨੂੰ ਪਤਾ ਹੀ ਹੈ, ਆਪਾਂ ਨੂੰ ਤੁਸੀਂ ਕਾਲ ਕਰਕੇ ਕਦੋਂ ਵੀ ਪੁੱਛ ਸਕਦੇ ਹੋ ਕਿ ਕੀ ਗੱਲਬਾਤ ਹੈ ਤੇ ਫਾਰਮ ਕਿਵੇਂ ਭਰਨਾ ਤੇ ਕੀ ਪ੍ਰੋਸੈਸ ਹੈ। ਹਰ ਕਿਸੇ ਦਾ ਨੰਬਰ ਅਟੈਂਡ ਕੀਤਾ ਜਾਊਗਾ। ਜੇ ਕਿਸੇ ਨੇ ਫੋਨ ਨਹੀਂ ਕਰਨਾ ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਨੇ, ਜਾਂ ਸਾਨੂੰ WhatsApp group ਬਣਿਆ, ਠੀਕ ਹੈ, ਉਹਦਾ ਲਿੰਕ ਦਿੱਤਾ ਹੋਊਗਾ, ਜਾਂ ਉਹ 'ਤੇ ਜੁਆਇਨ ਕਰਕੇ ਉੱਥੇ ਪੁੱਛ ਸਕਦੇ ਨੇ, ਠੀਕ ਹੈ ਜੀ। ਹੁਣ ਉਹਨਾਂ ਨੈਕਸਟ ਗੱਲ ਤੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ ਜੀ, ਪੰਜਾਬੀ ਮਾਸਟਰ ਕੇਡਰ ਦੀ, ਯੂਜੀਸੀ ਨੈਟ ਦੀ, PSTET ਦੀ, ਠੀਕ ਹੈ, DSSSB Punjabi, ਠੀਕ ਹੈ ਜੀ, ਕੋਈ ਵੀ ਤਿਆਰੀ ਕਰਨੀ ਹੋਵੇ, ਸਾਡੇ ਚੈਨਲ ਤੇ ਬਿਲਕੁਲ ਕਰਾਈ ਜਾਂਦੀ ਹੈ ਫ੍ਰੀ, ਠੀਕ ਹੈ ਜੀ, ਬਿਲਕੁਲ ਫ੍ਰੀ ਕਰਾਈ ਜਾਂਦੀ ਹੈ। ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਸਾਡੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ 18 ਤੋਂ 20 ਵੀਡੀਓ, ਜੋ ਕਿ ਮੈਡਮ ਖੁਦ ਹਾਇਰ ਕੁਆਲੀਫਿਕੇਸ਼ਨ ਨੇ, ਠੀਕ ਹੈ, ਪਾਉਂਦੇ ਨੇ। ਇੱਕ ਵਾਰੀ ਜਾ ਕੇ ਜ਼ਰੂਰ ਚੈੱਕ ਕਰੋ। ਮੈਨੂੰ 110% ਯਕੀਨ ਹੈ, ਜਿਹੜੇ ਵੀ ਬੱਚੇ ਨੇ ਇੱਕ ਵਾਰੀ ਆਪਣੀ ਕਲਾਸ ਦੇਖ ਲਈ, ਉਹ ਉਸ ਤੋਂ ਇਲਾਵਾ ਕਿਸੇ ਹੋਰ ਕਲਾਸ ਤੇ ਨਹੀਂ ਜਾਵੇਗਾ, ਕਿਉਂਕਿ ਸਾਡੇ ਕੋਲ ਕਾਫੀ ਬੱਚੇ ਇਸ ਤਰ੍ਹਾਂ ਦੇ ਆਏ ਨੇ ਜਿਹੜੇ ਕਿ ਉਹ ਨਹੀਂ ਅਸੀਂ ਨਾਮ ਲੈ ਸਕਦੇ, ਕੋਈ ਤਕੜੇ ਐਪ ਤੋਂ ਜਾਂ ਕਿਸੇ ਵੀ ਤਕੜੇ ਕਲਾਸ ਤੋਂ ਕਲਾਸ ਲਾਉਂਦੇ ਸੀਗੇ, ਪਰ ਉਹ ਸਾਡੀ ਕਲਾਸ ਲਾਉਣ ਤੋਂ ਬਾਅਦ ਸਾਨੂੰ ਉਹਨਾਂ ਨੇ ਕਿਹਾ ਕਿ ਨਹੀਂ, ਤੁਹਾਡੀ ਕਲਾਸ ਸਭ ਤੋਂ ਬੈਸਟ ਹੈ। ਠੀਕ ਹੈ ਜੀ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ। ਤੇ ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਸਾਡੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤੇ ਇਸੇ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ। ਸਭ।